ਕਿ ਪੂਰਾ ਜ਼ੋਰ ਲੱਗਿਆ ਸਰਕਾਰ ਦੇ ਮੰਤਰੀ, ਜਿਹੜੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਣਾ ਦਾ, ਇਹਨਾਂ ਦਾ ਜ਼ੋਰ ਲੱਗਿਆ ਕਿ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜਾ ਉਹਨਾਂ ਦੇ ਹਲਕੇ ਦੇ ਵਿੱਚ ਸਬ ਜੇਲ੍ਹ ਪੈਂਦੀ ਹੈ, ਉੱਥੇ ਲਿਆਂਦਾ ਜਾਵੇ।
ਅਹ ਮੈਨੂੰ ਵੀ ਕਈ ਬੰਦੇ ਇਹ ਪੁੱਛਦੇ ਸੀ ਵੀ ਮੰਤਰੀ ਸਾਹਿਬ, ਤੁਸੀਂ ਇਹ ਪੱਟੀ ਲੈ ਆਉਣਾ ਸੀ ਜੀ ਮਨਜਿੰਦਰ ਸਿੰਘ ਲਾਲਪੁਰੇ ਨੂੰ।
ਜੀ।
ਅਹ ਇਹਦੇ ਆਪਣਾ ਲਾਲਪੁਰਾ ਸਾਹਿਬ ਦੇ ਵਰਕਰ ਵੀ ਕਈ ਆਂਦੇ ਸੀ।
ਜੀ।
ਤੇ ਵੇਖੋ ਜੀ, ਇਹ ਕਈ ਜਿਹੜੇ ਚੈਨਲ ਵਾਲੇ ਵੀ ਆ, ਉਹ ਵੀ ਮੈਂ ਸੁਣਿਆ ਵੀ ਇਹ ਜੀ ਮੰਤਰੀ ਦਾ ਬੜਾ ਜ਼ੋਰ ਲੱਗਾ ਪੱਟੀ ਲਿਆਉਣ ਲਈ। ਵੇਖੋ, ਜਿਹੜਾ ਕੋਈ ਮੌਜੂਦਾ ਜਾਂ ਸਾਬਕਾ ਐਮਐਲਏ ਮੰਤਰੀ ਹੁੰਦਾ, ਸਾਨੂੰ ਉਹਦੀ ਸਿਕਿਉਰਿਟੀ ਦਾ ਖਾਸ ਕਰਕੇ ਖਿਆਲ ਰੱਖਣਾ ਪੈਂਦਾ।
ਜੀ ਜੀ ਜੀ।
ਅਸੀਂ ਇਹਨਾਂ ਜੇ ਕੋਈ ਐਮਐਲਏ ਮੰਤਰੀ ਜਾਂ ਕੋਈ ਸਾਬਕਾ ਜਾਂ ਮੌਜੂਦਾ ਕੋਈ ਜੇਲ੍ਹ ਹੁੰਦੀ ਆ, ਤੇ ਅਸੀਂ ਉਹਨਾਂ ਨੂੰ ਸੈਪਰੇਟ ਜੇਲ੍ਹਾਂ 'ਚ ਰੱਖਦੇ ਆ, ਵੱਡੀਆਂ ਜੇਲ੍ਹਾਂ 'ਚ ਰੱਖਦੇ ਆ ਵੀ ਜਿੱਥੇ ਸਿਕਿਉਰਿਟੀ ਦਾ ਕੋਈ ਰੀਜ਼ਨ ਨਾ ਬਣੇ।
ਜੀ।
ਹੁਣ ਮੰਨ ਲਓ ਅਸੀਂ ਪੱਟੀ ਜੇਲ੍ਹ 'ਚ ਲੈ ਆਉਂਦੇ ਹਾਂ, ਪੱਟੀ ਸਬ ਜੇਲ੍ਹ ਆ, ਛੋਟੀ ਜੇਲ੍ਹ ਆ, ਇੱਥੇ ਜਿਹੜੇ ਕੈਦੀ ਆ ਗਿਣਤੀ ਵੱਧ ਆ।
ਜੀ। ਜੀ।
ਜੇ ਖਾਲੀ ਅਸੀਂ ਤੇ ਜਿਹੜਾ ਕੋਈ ਐਮਐਲਏ ਮੰਤਰੀ, ਉਹਨੂੰ ਸੈਪਰੇਟ ਜਾਂ ਵੱਖਰੀ ਬੈਰਕ 'ਚ ਜਾਂ ਉਹਨੂੰ ਚੱਕੀ 'ਚ ਵੱਖਰਾ, ਵੀ ਕੋਈ ਉਹਦੇ ਤੇ ਕੋਈ ਹਮਲਾ ਨਾ ਕਰਦੇ, ਕੋਈ ਉ- ਉਨੀ ਇੱਕੀ ਹੋ ਗਈ ਤੇ ਸਾਰੀ ਜ਼ਿੰਮੇਵਾਰੀ ਸਾਡੀ ਬਣ ਜਾਣੀ।
ਜੀ ਜੀ ਜੀ। ਜੀ। ਜੀ।
ਹੁਣ ਅਸੀਂ ਪਹਿਲਾਂ ਮਨਜਿੰਦਰ ਸਿੰਘ ਲਾਲਪੁਰਾ ਨੂੰ ਲੈ ਕੇ ਚੱਲੇ ਹਾਂ ਨਾਭਾ ਜੇਲ੍ਹ ਦੇ ਵਿੱਚ।
ਜੀ।
ਉਹ ਜਦੋਂ ਉੱਥੇ ਅ, ਬਿਕਰਮ ਸਿੰਘ ਮਜੀਠੀਏ ਦਾ ਵੇਖਿਆ ਵੀ ਬਿਕਰਮ ਸਿੰਘ ਮਜੀਠੀਆ ਉੱਥੇ, ਉਹਨੂੰ ਵੇਖਦਿਆਂ ਅਸੀਂ ਅ, ਇਹਨੂੰ ਮਨਜਿੰਦਰ ਸਿੰਘ ਲਾਲਪੁਰੇ ਨੂੰ ਸ਼ਿਫਟ ਕਰਤਾ ਅੰਮ੍ਰਿਤਸਰ ਜੇਲ੍ਹ 'ਚ।
ਜੀ। ਜੀ ਜੀ
ਹਾਂਜੀ, ਅੰਮ੍ਰਿਤਸਰ ਜੇਲ੍ਹ 'ਚ ਸ਼ਿਫਟ ਕਰਤਾ। ਉਹਦੇ ਬਾਅਦ ਜਦੋਂ ਤਰੀਕ ਪਈ, ਜਿਸ ਦਿਨ ਅ, ਜੱਜ ਸਾਹਿਬ ਫੈਸਲਾ ਸੁਣਾਉਂਦੇ ਆ, ਉਹਦੇ ਬਾਅਦ ਫੇਰ ਅਸੀਂ ਇੱਥੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਵੱਖਰੀ ਮਤਲਬ ਬੈਰਕ ਦੇ ਵਿੱਚ, ਕਿਉਂਕਿ ਅਸੀਂ ਸੇਫਟੀ ਵੇਖਣੀ ਹੁੰਦੀ ਆ। ਚਲੋ ਜੋ ਕਾਨੂੰਨ ਦੀ ਕਾਰਵਾਈ ਆ, ਜੋ ਕੋਰਟ ਦੀ ਕਾਰਵਾਈ ਆ, ਉਹ ਵੱਖਰਾ ਅ, ਅ, ਕਾਨੂੰਨ ਦਾ ਇਸ਼ੂ ਆ, ਪਰ ਅਸੀਂ ਆਪਦੇ ਡਿਪਾਰਟਮੈਂਟ ਨੂੰ ਵੇਖਦਿਆਂ ਹੋਇਆਂ ਅਸੀਂ ਹਰ ਬੰਦੇ ਦੀ ਸੇਫਟੀ ਵੇਖਣੀ ਆ ਵੀ ਕਿਸੇ ਨੂੰ ਕੋਈ ਖਤਰਾ ਨਾ ਹੋਵੇ।
ਜੀ। ਜੀ। ਜੀ।
ਹੁਣ ਅਸੀਂ ਜੇ ਮਨਜਿੰਦਰ ਸਿੰਘ ਲਾਲਪੁਰੇ ਨੂੰ ਗੋਇੰਦਵਾਲ ਸਾਹਿਬ ਜੇਲ੍ਹ 'ਚ ਭੇਜ ਦਿੰਦੇ, ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਹੋ ਸਕਦਾ ਖਡੂਰ ਸਾਹਿਬ ਹਲਕੇ ਦੇ ਤਿੰਨ ਸੌ ਬੰਦਾ, ਪੰਜ ਸੌ ਬੰਦਾ, ਕਿਉਂਕਿ ਉਹ ਹਲਕੇ ਦੀ ਜੇਲ੍ਹ ਆ, ਕ੍ਰਿਮੀਨਲ ਬੰਦੇ, ਉਹਦੇ 'ਚ ਅਕਾਲੀ ਦਲ ਬੰਦੇ ਵੀ ਹੋ ਸਕਦੇ, ਉਹਦੇ 'ਚ ਕਾਂਗਰਸ ਦੇ ਬੰਦੇ, ਉਹ 'ਚ ਬੀਜੇਪੀ ਦੇ ਬੰਦੇ ਵੀ ਹੋ ਸਕਦੇ।
ਜੀ।
ਉਹਦੇ 'ਚ ਹੋ ਸਕਦਾ ਕਿਤੇ ਕੋਈ ਇਹ ਹੀ ਸਮਝਦਾ ਹੋਵੇ ਵੀ ਮੈਨੂੰ ਮਨਜਿੰਦਰ ਸਿੰਘ ਲਾਲਪੁਰੇ ਨੇ ਆਪਦੀ ਜਦੋਂ ਸਰਕਾਰ 'ਚ ਪਰਚਾ ਭਾਵੇਂ ਸਹੀ ਹੋਇਆ ਹੋਵੇ, ਅਗਲਾ ਤੇ ਇਹ ਸਮਝ ਲੈਂਦਾ ਨਾ ਵੀ ਮੇਰੇ ਤੇ ਖਰੇ ਲਾਲਪੁਰੇ ਨੇ ਪਰਚਾ ਕਰਾਤਾ।
ਜੀ।
ਤੇ ਅਸੀਂ ਇਹੋ ਜਿਹਾ ਰਿਸਕ ਕਿਉਂ ਲਵਾਂਗੇ ਜੀ ਵੀ ਲਾਲਪੁਰੇ ਨੂੰ ਇੱਥੇ ਪੱਟੀ ਲਿਆ ਕੇ ਮੈਂ ਆਪਦੇ ਗਲ ਗਲਾਵਾਂ ਪਾਵਾਂ, ਵੀ ਲਾਲਜੀਤ ਭੁੱਲਰ ਆਪਦੇ ਗਲ ਪਾਲੇ ਗਲਾਵਾਂ ਵੀ ਇਹ ਆਪਦੇ ਪੱਟੀ ਜੇਲ੍ਹ 'ਚ ਲੈ ਕੇ ਗਿਆ। ਸਬ ਜੇਲ੍ਹ ਆ, ਛੋਟੀ ਜੇਲ੍ਹ ਆ। ਇਹ ਜਿਹੜਾ ਲੀਡਰ ਕੋਈ ਵੀ ਹੁੰਦਾ ਨਾ, ਇਹਨੂੰ ਅਸੀਂ ਵੱਡੀ ਜੇਲ੍ਹ 'ਚ ਰੱਖ ਸਕਦੇ ਹਾਂ ਜਿੱਥੇ ਸਿਕਿਉਰਿਟੀ ਦੇ ਪੂਰੇ ਇੰਤਜ਼ਾਮ ਨੇ। ਸਿਕਿਉਰਟੀਆਂ ਤੇ ਸਿਕਿਉਰਿਟੀ ਤੇ ਸਾਡੀ ਨਿੱਕੀ ਜੇਲ੍ਹ 'ਚ ਵੀ ਪੂਰੀ ਆ, ਪਰ ਜਿਹੜੀਆਂ ਵੱਡੀਆਂ ਜੇਲ੍ਹਾਂ ਉਹਨਾਂ ਦੇ ਵਿੱਚ ਹਰ ਥਾਂ ਤੇ ਸੀਸੀਟੀਵੀ ਫੁੱਲ ਐਚਡੀ ਕੈਮਰੇ ਲੱਗੇ ਆ, ਜੈ- ਜੈਮਰ ਵੀ ਲਾਏ ਆ, ਪੂਰਾ ਐ ਸਿਕਿਉਰਿਟੀ ਦਾ ਖਾਸ ਖਿਆਲ ਰੱਖਿਆ ਜਾਂਦਾ। ਤੇ ਵੇਖੋ, ਤੁਹਾਂ ਪਿਛਲੇ ਦਿਨਾਂ 'ਚ ਵੇਖਿਆ ਹੋਣਾ, ਭਾਰਤ ਭੂਸ਼ਣ ਆਸ਼ੂ ਜੇਲ੍ਹ 'ਚ ਸਨ, ਉਹਨਾਂ ਨੂੰ ਵੀ ਅਸੀਂ ਲੁਧਿਆਣੇ ਦੀ ਅ, ਜੇਲ੍ਹ 'ਚ ਰੱਖਿਆ ਤੇ ਵੱਖਰੀ ਬੈਰਕ 'ਚ ਰੱਖਿਆ, ਸੇਫ ਰੱਖਿਆ। ਭਾਵੇਂ ਵਿਰੋਧੀ ਪਾਰਟੀ ਦਾ ਵੀ ਹੈ ਕੋਈ, ਸਾਨੂੰ ਉਹਦੀ ਜਾਨ ਦੀ, ਉਹਦੀ ਹਰ ਤਰ੍ਹਾਂ ਦੀ ਸੁਰੱਖਿਆ ਦਾ ਜਿਹੜਾ ਵਾ ਸਾਨੂੰ ਧਿਆਨ ਰੱਖਣਾ ਪੈਂਦਾ। ਹੁਣ ਜੇ ਬਿਕਰਮ ਸਿੰਘ ਮਜੀਠੀਆ, ਉਹਨੂੰ ਨਾਭੇ ਵੱਖਰੀ ਬੈਰਕ ਦੇ ਵਿੱਚ ਰੱਖਿਆ ਵੀ ਕੋਈ ਅਹ, ਕੋਈ ਉੱਥੇ ਉੱਨੀ ਇੱਕੀ ਨਾ ਹੋਵੇ, ਕੋਈ ਉਹ- ਉਹਦੇ ਨਾਲ ਵਧੀਕੀ ਨਾ ਹੋਵੇ, ਵੀ ਐ ਪੂਰਾ ਖਿਆਲ ਰੱਖ। ਉਸੇ ਤਰ੍ਹਾਂ ਹੀ ਮਨਜਿੰਦਰ ਸਿੰਘ ਲਾਲਪੁਰਾ। ਅਸੀਂ ਸਾਰੇ ਅਹ, ਤੱਥਾਂ ਨੂੰ ਧਿਆਨ 'ਚ ਰੱਖਦੇ ਆ ਇਹੋ ਵੇਖਿਆ ਵੀ ਅੰਮ੍ਰਿਤਸਰ ਵਾਲੀ ਜੇਲ੍ਹ ਜਿਹੜੀ ਸੇਫ ਆ ਤੇ ਮਨਜਿੰਦਰ ਸਿੰਘ ਲਾਲਪੁਰੇ ਨੂੰ ਅੰਮ੍ਰਿਤਸਰ ਜੇਲ੍ਹ 'ਚ ਹੀ ਰੱਖਿਆ ਜਾਵੇ, ਜਿੱਥੇ ਨਾ ਤੇ ਮਨਜਿੰਦਰ ਸਿੰਘ ਲਾਲਪੁਰੇ ਨੂੰ ਕੋਈ ਖਤਰਾ ਹੋਵੇ ਤੇ ਨਾ ਸਿਕਿਉਰਿਟੀ ਪੱਖੋਂ ਕੋਈ ਢਿੱਲ ਰਵੇ ਤੇ ਨਾ ਕੋਈ ਗੱਲ ਕਰ ਸਕੇ।